ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲਾਲੂ ਘੁੰਮਣ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਰਵੀ ਸ਼ੇਰ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਪੰਜ ਗਾਵਾਂ ਦੋਸਤੋ ਤੁਹਾਨੂੰ ਦਿਖਾਊਂਗਾ ਵੀਡੀਓ ਦੇ ਵਿੱਚ। ਡਿਟੇਲ ਇਹਨਾਂ ਗਾਵਾਂ ਦੀ ਕੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਤਸੱਲੀ ਦੋਸਤੋ ਆਪਣੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਦੋਸਤੋ ਤੁਸੀਂ ਆਪ ਕਰਨੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਬੇਨਤੀ ਕਰਦਾ ਵੀਰਾਂ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਸ਼ੇਅਰ ਅਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ।
ਹੋਰ ਠੀਕ ਠਾਕ ਜੀ?
ਬਹੁਤ ਚੜ੍ਹਦੀ ਕਲਾ, ਕਿਰਪਾ ਜੀ।
ਕਿੱਦਾਂ ਕੰਮ ਕਾਰ ਚੱਲੀ ਜਾਂਦਾ?
ਬਹੁਤ ਕਿਰਪਾ ਜੀ, ਗੁਰੂ ਸਾਹਿਬ ਦੀ ਕਿਰਪਾ।
ਵਾਹਵਾ ਚਿਰ ਬਾਅਦ ਹੀ ਦਰਸ਼ਨ ਹੋਏ ਆਪਣੇ।
ਬਸ ਜੀ ਇੱਦਾਂ ਚਵਾਈ ਚੁਈ ਦਾ ਸ਼ੁਰੂ ਹੀ ਨਹੀਂ ਕੀਤਾ ਐਤਕੀ, ਸਟਾਰਟ ਹੀ ਆ ਸਮਝ ਲਓ, ਐਤਕੀ ਪਹਿਲੀ ਵੀਡੀਓ ਹੀ ਆ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ ਸਭ ਤੋਂ ਪਹਿਲਾਂ ਆਪਣਾ ਬੋਲੋ ਐਡਰੈਸ।
ਹਾਂਜੀ, ਪਹਿਲਾਂ ਤੁਹਾਡਾ ਧੰਨਵਾਦ ਇੱਥੇ ਪਹੁੰਚਣ ਦੇ ਜੀ।
ਠੀਕ ਹੈ ਜੀ।
ਤੇ ਆਪਣਾ ਪਿੰਡ ਹੈਗਾ ਲਾਲੂ ਘੁੰਮਣਾ, ਤਹਿਸੀਲ ਤੇ ਡਿਸਟ੍ਰਿਕਟ ਤਰਨਤਾਰਨ ਹੈ ਜੀ।
ਹਾਂਜੀ, ਠੀਕ ਹੈ ਜੀ।
ਤੇ ਝਬਾਲ ਇੱਕ ਸੌ ਸੱਤ ਕਿਲੋਮੀਟਰ ਹੈ, ਤਰਨਤਾਰਨ ਦਸ ਕਿਲੋਮੀਟਰ ਸੈਂਟਰ 'ਚ ਆ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ, ਆਪਣੇ ਲਾਗੇ ਲਾਗੇ ਪਿੰਡ ਕਿਹੜੇ ਲੱਗਦੇ?
ਇਹ ਆਪਣੇ ਲਾਗੇ ਇੱਕ ਤੇ ਪੰਡੋਰੀ ਹਸਣੇ ਆ, ਇੱਕ ਜੌਲ ਰਾਜੂ ਸਿੰਘ ਆ, ਇੱਕ ਮੰਨਣ ਆ, ਇੱਕ ਸਾਈਡ ਤੇ ਨੂਰ ਜੀ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਵੀਰ ਜੀ ਫੋਨ ਨੰਬਰ ਤੇ ਨਾਮ ਦੱਸ ਦਿਓ ਆਪਣਾ।
ਹਾਂਜੀ, ਇਹ ਨਾਮ ਹੈਗਾ ਰਵੀ ਸ਼ੇਰ ਸਿੰਘ, ਸਤਾਨਵੇਂ ਅੱਠ ਸੌ ਅਠਾਰਾਂ ਗਿਆਰਾਂ ਨੌ ਸੌ ਪੰਦਰਾਂ Phone number.
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪੰਜ ਗਾਵਾਂ ਜੀ ਵੀਰ ਜੀ ਆਪਣੇ ਕੋਲ?
ਹਾਂਜੀ, ਆਪਣੇ ਕੋਲ ਪੰਜ ਗਾਵਾਂ ਜੀ ਸੇਵਾ।
ਠੀਕ ਹੈ ਜੀ। ਸ਼ੁਰੂ ਕਰੀਏ ਵੀਰ ਜੀ ਇਹ ਪਹਿਲੇ ਨੰਬਰ ਤੋਂ, ਚਿੱਟੀ ਗਾਂ ਤੋਂ। ਕੀ ਡਿਟੇਲ ਹੈ ਜੀ?
ਹਾਂਜੀ ਹਾਂਜੀ। ਇਹ ਸੰਧੂ ਸਾਹਿਬ ਇਹਦੇ ਮਗਰ ਵੱਛਾ ਜੀ ਆਪਣਾ ਖਹਿਰਾ ਸਾਹਿਬ, ਇਹਦੇ ਮਗਰ ਵੱਛਾ ਤੇ ਇਹਨੂੰ ਸੂਈ ਨੂੰ ਹੋ ਗਏ ਵੀਹ ਪੱਚੀ ਦਿਨ ਜੀ।
ਅੱਛਾ ਜੀ। ਵੀਹ ਪੱਚੀ ਦਿਨ ਸੂਈ ਨੂੰ ਹੋ ਗਏ।
ਹਾਂ ਹਾਂ ਹਾਂ।
ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਹੈ ਕਿੰਨਾ?
ਦੁੱਧ ਮਤਲਬ ਉੱਨੀ ਤੋਂ ਲੈ ਕੇ ਉੱਨੀ ਤੇ ਵੀਹ ਦੇ ਦਰਮਿਆਨ ਚੱਲ ਰਹੀ ਹੈ ਜੀ।
ਉੱਨੀ ਵੀਹ ਦੇ ਦਰਮਿਆਨ ਚੱਲ ਰਹੀ ਹੈ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਚੁਆਈ ਚੁਈ ਹੈ ਵਧੀਆ ਇੱਕ ਨੰਬਰ ਦੀ?
ਚਵਾਈ ਇੱਕ ਨੰਬਰ ਹੈ ਜੀ, ਬਹੁਤ ਮਤਲਬ ਸੀਲ ਠੰਡੀ ਆ, ਥਣ ਥੁਣ ਬੜਾ ਚੰਗਾ ਲੱਗਾ ਜੀ।
ਠੀਕ ਹੈ ਜੀ।
ਵੇਖੋ
ਠੀਕ ਹੈ ਜੀ। ਤੇ ਸੂਆ ਕਿੰਨਵਾਂ ਸੂਈ ਹੈ?
ਸੂਆ ਮੇਰਾ ਤੀਜਾ ਹੋਊ ਸ਼ਾਇਦ, ਦੂਜਾ ਵੀ ਜਾਂ ਤੀਜਾ ਵੀ ਇੱਥੇ।
ਤੀਜਾ ਤੀਜਾ ਸੂਆ। ਠੀਕ ਹੈ, ਦੂਜਾ ਮੰਨ ਲਓ ਜਾਂ ਤੀਜਾ ਮੰਨ ਲਓ।
ਹਾਂਜੀ ਹਾਂਜੀ। ਘਰ ਵਾਲੇ ਦੂਜਾ ਹੀ ਕਿਹਾ, ਚਲੋ ਦੂਜਾ ਮੰਨ ਲਓ, ਤੀਜਾ ਮੰਨ ਲਓ।
ਠੀਕ ਹੈ। ਅੱਛਾ ਵੀਰ ਜੀ ਤੋਰ ਕੇ ਦਿਖਾਈਏ।
ਹਾਂਜੀ, ਕੁਲਵੰਤ ਵੇਖੀ ਹੈ,
ਦੋਸਤੋ ਸੂਈ ਨੂੰ ਟਾਈਮ ਵੀਰ ਕਹਿੰਦਾ ਵੀ ਵੀਹ ਤੋਂ ਬਾਈ ਦਿਨ ਦਾ ਲਾਗੇ ਬੰਨੇ ਟਾਈਮ ਹੋ ਗਿਆ ਸੂਈ ਨੂੰ। ਬੱਚਾ ਨੇ ਵੱਛਾ ਦਿੱਤਾ ਵਾ।
ਚਿੱਟਾ ਹੀ ਬੱਚਾ ਜੀ ਇਹਦੇ ਵਰਗਾ।
ਮੌਕੇ ਦਾ ਜਿਹੜਾ ਦੁੱਧ ਤਿਆਰ ਹੈ ਹੁਣ ਵੀਹ ਲੀਟਰ ਦੁੱਧ ਤਿਆਰ ਆ।
ਹਾਂਜੀ ਹਾਂਜੀ। ਬਾਕੀ ਨਸਲ ਖਹਿਰਾ ਸਾਹਿਬ ਨਸਲ ਬਰੀਡ ਬੜੀ ਬੜੀ ਜ਼ਿਆਦੀ ਵਧੀਆ।
ਤਸੱਲੀ ਦੋਸਤੋ ਵੀਰ ਭਾਵੇਂ ਕੋਈ ਆਪਣੀ ਇੱਕ ਟਾਈਮ ਦੋ ਟਾਈਮ ਕਰ ਲੇ। ਹਾਂਜੀ ਹਾਂਜੀ।
ਕੱਦ ਕਾਠ ਦੋਸਤੋ ਗਾਂ ਦਾ ਬਹੁਤ ਵਧੀਆ, ਆਰਡਰ ਕੁਆਲਿਟੀ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਵੀਡੀਓ ਬਣਾਉਣ ਦਾ ਦੋਸਤੋ ਜਿਹੜਾ ਟਾਈਮ ਹੈ ਸ਼ਾਮਾਂ ਦਾ ਵਾ, ਕੋਈ ਤਿੰਨ ਕੁ ਵਜੇ ਦਾ।
ਉੱਥੇ ਉਹ ਚਿੱਟਾ ਝੋਨਾ ਨਹੀਂ
ਚੋਣ ਦੇ ਸਮੇਂ ਤੱਕ ਦੋਸਤੋ ਨੇ ਆਰਡਰ ਕੁਆਲਿਟੀ ਗਾਂ ਨੇ ਬਹੁਤ ਵਧੀਆ ਤਿਆਰ ਕਰ ਲਈ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ।
ਲੈ ਕੇ
ਮੋੜ ਲਾ ਵੀਰ, ਲੈ ਚੱਲ।
ਇੱਕ ਖਹਿਰਾ ਸਾਹਿਬ ਤੁਹਾਨੂੰ ਮੈਂ ਨੋਟ ਕਰਾ ਦਾਂ, ਇਹਨੂੰ ਕੋਈ ਟਾਈਮ ਬਾਜ਼ਾਰ ਨਹੀਂ ਲੱਗਾ ਕਿਸੇ ਵੀ ਗਾਂ ਨੂੰ।
ਹਾਂਜੀ ਠੀਕ ਹੈ ਜੀ,
ਸਵੇਰੇ ਆਪਣੀ ਛੇ ਵਜੇ ਦੀ ਚਵਾਈ, ਕੈਮਰੇ ਆਪਣੇ ਲੱਗੇ ਆ ਜੀ, ਜਦੋਂ ਮਰਜ਼ੀ ਆਪਣਾ ਪਿਛਲਾ ਰਿਕਾਰਡ ਨਿਕਲ ਸਕਦਾ ਜੀ।
ਠੀਕ ਹੈ, ਠੀਕ ਠੀਕ ਹੈ,
ਤੇ ਜਦੋਂ ਵੀ ਮਤਲਬ ਟਾਈਮੋ ਟਾਈਮ ਇਹ ਤੋਂ ਵੱਧ ਹੀ ਬਣੀ ਹੋਊਗੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਰੈਗੂਲਰ ਦੋਸਤੋ ਚਵਾਈ ਹੈ, ਵੀਰ ਕਹਿੰਦਾ ਕੋਈ ਟਾਈਮ ਟੂ ਟਾਈਮ ਆਪਣੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਚਵਾਈ ਕਰ ਲੇ।
ਹਾਂਜੀ ਹਾਂਜੀ ਅਜੇ ਮਤਲਬ ਘੰਟੇ ਡੇਢ ਘੰਟੇ ਦੇ ਉਸ ਹਿਸਾਬ ਨਾਲ।
ਤੇ ਬਾਕੀ ਦੋਸਤੋ ਆਰਡਰ ਕੁਆਲਿਟੀ ਗਾਂ ਨੇ ਜਿੰਨੀ ਤਿਆਰ ਕੀਤੀ ਸਾਰੀ ਠੋਸ ਹੈ, ਨਿੱਗਰ ਹਵਾਨੇ ਦੀ ਮਾਲਕ ਹੈ।
ਹਾਂਜੀ।
ਉਲਟ ਬਹਿਣੀ ਵਾਲੇ ਪਾਸਿਓਂ ਦੋਸਤੋ ਤੁਹਾਨੂੰ ਥਣ ਥੁਣ ਕਰਾਂ ਚੈੱਕ ਕਰਵਾ ਦੇਣਾ ਗਾਂ ਦੇ, ਆਹ ਕਰ ਲਓ ਚੈੱਕ ਜੀ ਦੇ। ਨਾੜਾਂ ਦੋਸਤੋ ਹਵਾਨੇ ਦੇ ਕਾਫੀ ਹੈ ਬਰੀਕ ਬਰੀਕ। ਮੁੱਲ ਵੀਰ ਤੋਂ ਪੁੱਛ ਲੈਂਦੇ ਕੀ ਕਰਦਾ ਮੁੱਲ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਹੋ?
ਇਹ ਖਹਿਰਾ ਸਾਹਿਬ ਇਹਦਾ ਆਪਾਂ ਮੁੱਲ ਕਰਦੇ ਸੱਠ ਹਜ਼ਾਰ ਰੁਪਈਆ ਜੀ, ਤੇ ਦੋ ਹਜ਼ਾਰ ਰੁਪਈਆ ਵਿੱਚੋਂ ਛੋਟ ਕਰਕੇ ਅਠਵੰਜਾ ਹਜ਼ਾਰ ਦੀ ਆਪਾਂ ਹਾਂ ਨਾ ਦੇ ਦਾਂਗੇ।
ਅੱਛਾ ਜੀ, ਅਠਵੰਜਾ ਹਜ਼ਾਰ ਦੀ, ਠੀਕ ਹੈ।
ਹਾਂਜੀ ਹਾਂਜੀ
ਸੱਠ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਗਾਂ ਦੀ ਡਿਮਾਂਡ ਕੀਤੀ ਹੈ, ਅਠਵੰਜਾ ਹਜ਼ਾਰ ਰੁਪਏ ਦੀ ਵੀਰ ਕਹਿੰਦਾ ਵੀ ਆਪਾਂ ਗਾਂ ਦੇਵਾਂਗੇ। ਬਾਕੀ ਦੋਸਤੋ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਵੀਡੀਓ ਦੇ ਵਿੱਚ ਦੱਸੇ ਗਏ ਮੁੱਲ ਦੋਸਤੋ ਫਿਕਸ ਨਹੀਂ ਹੁੰਦੇ, ਥੋੜਾ ਬੜਾ ਦੋਸਤੋ ਰੇਟ ਜ਼ਰੂਰ ਘਟ ਜਾਂਦਾ ਦਾ। ਫੋਨ ਦੋਸਤੋ ਜ਼ਰੂਰ ਕਰਿਆ ਕਰੋ।
ਹਾਂਜੀ।
ਦੋ ਨੰਬਰ ਬਾਰੇ ਦੱਸੀ ਵੀਰ ਜੀ ਇਹਦੇ ਬਾਰੇ।
ਇੱਕ ਆ ਖਹਿਰਾ ਸਾਹਿਬ, ਇਹਦਾ ਬੱਚਾ ਨਹੀਂ ਹੈਗਾ, ਇਹਨੂੰ ਸੂਈ ਨੂੰ ਹੋ ਗਏ ਜੀ ਡੇਢ ਤੋਂ ਦੋ ਮਹੀਨੇ, ਪਹਿਲਣ ਵਹਿੜਿਆ।
ਅੱਛਾ ਜੀ, ਅੱਛਾ ਜੀ,
ਤੇ ਹੁਣ ਇਸ ਵੇਲੇ ਦੁੱਧ ਜਿਹੜਾ ਅਠਾਰਾਂ ਤੋਂ ਉੱਨੀ ਦੇ ਵਿੱਚ ਵਿੱਚ ਦਰਮਿਆਨ ਹੈ ਜੀ, ਅਠਾਰਾਂ ਤੋਂ ਉੱਪਰ ਆ ਜੀ ਦੁੱਧ, ਮਤਲਬ ਜਿਹੜਾ ਪਿਓਰ ਇੰਨਾ ਦੁੱਧ ਹੋਊਗਾ ਜੀ।
ਅਠਾਰਾਂ ਉੱਨੀ ਦੇ ਚੱਲਣ ਡੇ ਜੀ। ਠੀਕ ਹੈ ਜੀ, ਠੀਕ ਹੈ ਜੀ। ਦੋ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ।
ਹਾਂ ਹਾਂ, ਡੇਢ ਤੋਂ ਦੋ ਮਹੀਨੇ ਦੇ ਵਿੱਚ ਹੋ ਗਏ ਜੀ।
ਠੀਕ ਹੈ ਜੀ। ਇਹ ਪਹਿਲਾ ਸੂਆ ਸੂਈ
ਹਾਂਜੀ ਹਾਂਜੀ ਹਾਂ, ਪਹਿਲਣ ਹੈ ਜੀ।
ਦੋਸਤੋ, ਡੇਢ ਤੋਂ ਦੋ ਮਹੀਨੇ ਦਾ ਟਾਈਮ ਕਹਿੰਦਾ ਵੀਰ ਸੂਈ ਨੂੰ ਇਹਨੂੰ ਹੋ ਗਿਆ ਗਾਂ ਨੂੰ, ਬੱਚਾ ਇਹਦਾ ਐਕਸਪਾਇਰ ਹੋ ਗਿਆ ਵਾ। ਹੁਣ ਜਿਹੜਾ ਦੋਸਤੋ ਇਹ ਦੁੱਧ ਇਹਦੇ ਥੱਲੇ ਤਿਆਰ ਹੈਗਾ, ਅਠਾਰਾਂ ਤੋਂ ਉੱਨੀ ਲੀਟਰ ਦੇ ਵਿੱਚ ਵਿੱਚ ਦੁੱਧ ਤਿਆਰ ਆ।
ਹਾਂਜੀ ਹਾਂ, ਕਲਵੰਤ
ਤੋੜ ਕੇ ਦਿਖਾਈ ਵੀਰ ਜੀ। ਬਾਕੀ ਦੋਸਤੋ ਆਰਡਰ ਇਹਦਾ ਵੀ ਨਿੱਗਰ ਆ, ਪੂਰਾ ਠੋਸ ਹਵਾਨੇ ਦੀ ਮਾਲਕ ਇਹ ਵੀ। ਮਿਲਕ ਵੈਨ ਦੋਸਤੋ ਕਾਫੀ ਮੋਟੀ ਲੱਗੀ ਨੂੰ ਆ ਥਣਾ ਤੇ ਦੋਸਤੋ ਦੇ ਹਵਾਨੇ ਤੇ ਨਾਲਾਂ ਬਹੁਤ ਆ ਬਰੀਕ ਬਰੀਕ।
ਸੀਲ ਠੰਡੀ ਹੈ ਖਹਿਰਾ ਸਾਹਿਬ ਵੀ ਬਹੁਤ ਹੈ,
ਬਿਲਕੁਲ ਦੋਸਤੋ ਠੰਡੀ ਸੀਲ ਹੈ ਵੀਰ ਕਹਿੰਦਾ। ਬਾਕੀ ਕੱਦ ਕਾਠ ਗਾਂ ਦਾ ਚੰਗਾ।
ਸ਼ਾਈਨਿੰਗ ਸ਼ੂਈਨਿੰਗ ਪੂਰੀ ਐ।
ਹਾਂਜੀ ਹਾਂਜੀ, ਪ੍ਰਿੰਟ ਦੋਸਤੋ ਗਾਂ ਦਾ ਬਹੁਤ ਵਧੀਆ, ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਇਹ ਜ਼ਰੂਰ ਹੈ ਧਲਿਆਰੇ ਧਲਿਆਰੇ ਨਵੇਂ ਨਹੀਂ ਪਾਏ ਅਸੀਂ।
ਹਾਂਜੀ ਹਾਂਜੀ, ਠੀਕ ਹੈ
ਉਦਾਂ ਹੀ ਲਾਲ ਗੋਦੀਆਂ ਹੀ ਦੇ ਪੈਂਦੇ।
ਹਾਂ
ਦੋਸਤੋ, ਕਰ ਲਓ ਚੈੱਕ ਇਹਦਾ ਆਰਡਰ ਕੁਆਲਿਟੀ।
ਹੂੰ
ਮਿਲਕ ਵੈਨ ਦੋਸਤੋ ਕਾਫੀ ਮੋਟੀ ਲੱਗੀ ਦੋਵਾਂ ਪਾਸੇ ਦੋਸਤੋ, ਐ ਪੂਰੀਆਂ ਪਾਈਪਾਂ ਹੀ ਲੱਗੀਆਂ। ਕਰ ਲਓ ਚੈੱਕ ਤੁਸੀਂ ਇੱਕ ਵਾਰੀ।
ਹਾਂਜੀ,
ਅਠਾਰਾਂ ਉੱਨੀ ਲੀਟਰ ਦੁੱਧ ਵੀਰ ਕਹਿੰਦਾ ਹੁਣ ਜਿਹੜਾ ਮੌਕੇ ਦਾ ਤਿਆਰ ਹੈ।
ਅਠਾਰਾਂ ਤੋਂ ਭਾਜੀ ਉੱਪਰ ਹੀ ਹੋਊਗਾ, ਉੱਨੀ ਲੀਟਰ ਹੋਊਗਾ, ਪਿਓਰ ਉੱਨੀ ਲੀਟਰ।
ਠੀਕ ਹੈ ਜੀ,
ਅਠਾਰਾਂ ਤੋਂ ਸਤਾਰਾਂ ਨਹੀਂ ਹੋਊਗਾ ਜੀ।
ਠੀਕ ਹੈ ਜੀ। ਅੱਛਾ ਵੀਰ ਜੀ, ਇਹਦਾ ਮੁੱਲ ਕੀ ਕਰਦੇ ਹੋ?
ਹਾਂਜੀ। ਇਹਦਾ ਮੁੱਲ ਖਹਿਰਾ ਸਾਹਿਬ ਆਪਾਂ ਹਾਂ ਨਾ ਪੰਜਾਹ ਹਜ਼ਾਰ ਦੀ ਦੇਵਾਂਗੇ ਜੀ, ਪੰਜਾਹ ਹਜ਼ਾਰ ਚੋਂ ਛੋਟ ਛੱਪਾ ਹੀ ਹੋਣਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਪੰਜਾਹ ਹਜ਼ਾਰ ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ। ਮਾਨ ਤਾਂ ਦੋਸਤੋ ਵੀਰ ਕਹਿੰਦਾ ਵੀ ਹਲਕਾ ਫੁਲਕਾ ਜ਼ਰੂਰ ਹੋਊਗਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਦੋਸਤੋ ਇੱਕ ਵਾਰੀ ਫੇਰ ਚੈੱਕ ਕਰ ਲਓ ਦੋਵਾਂ ਪਾਸੇ ਦੋਸਤੋ ਮਿਲਕ ਵੈਨ ਕਾਫੀ ਮੋਟੀ ਲੱਗੀ ਹੈ।
ਅਠਾਰਾਂ ਉੱਨੀ ਲੀਟਰ ਦੁੱਧ ਤਿਆਰ ਆ। ਬਾਕੀ ਤਸੱਲੀ ਦੋਸਤੋ ਜਿਹੜੀ ਕਰਨੀ ਹੈ ਤੁਸੀਂ ਆਪ ਕਰ ਲੈਣੀ ਹੁੰਦੀ ਹੈ।
ਇਹ ਖਹਿਰਾ ਸਾਹਿਬ, ਮੈਂ ਬਾਰ-ਬਾਰ ਫੇਰ ਕਹਿ ਰਿਹਾ, ਕਿਸੇ ਨੂੰ ਕੋਈ ਟਾਈਮ ਨਹੀਂ ਜੇ ਲੱਗਾ ਗਾਂ ਨੂੰ, ਜੇ ਮਤਲਬ ਘੰਟਾ ਡੇਢ ਘੰਟਾ ਘੱਟ ਜੀ, ਜਦੋਂ ਮੈਂ ਟਾਈਮ ਟੂ ਟਾਈਮ ਚੋਵਾਂਗੇ ਇਹ ਤੋਂ ਵੱਧ ਹੋਊਗਾ ਬਣੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਬਾਕੀ ਕੈਮਰੇ ਆਪਣੇ ਲੱਗਦੇ ਆ, ਦੋਵੇਂ ਟਾਈਮ ਚਵਾਈ ਆਪਾਂ ਚੈੱਕ ਕਰਾ ਸਕਦੇ ਹਾਂ।
ਠੀਕ ਹੈ ਵੀਰ ਜੀ। ਅੱਛਾ ਵੀਰ ਜੀ, ਇਹਦੇ ਬਾਰੇ ਦੱਸੀਏ, ਇਹਦੀ ਕੀ ਡਿਟੇਲ ਹੈਗੀ?
ਇਹ ਝੁੰਗੀ ਗਾਂ ਜੀ, ਤੇ ਇਹਨੂੰ ਸੂਈ ਨੂੰ ਵੀ ਖਹਿਰਾ ਸਾਹਿਬ ਦੋ ਢਾਈ ਮਹੀਨੇ ਹੋ ਗਏ ਆ, ਤੇ ਏ ਆਈ ਵੀ ਹੋ ਗਈ ਜਿਹਨੂੰ ਵੀਹ ਪੱਚੀ ਦਿਨ ਹੋ ਗਏ ਆ।
ਅੱਛਾ ਜੀ। ਅੱਛਾ, ਵੀਹ ਪੱਚੀ ਦਿਨ ਦੀ ਏ ਆਈ ਹੋਈ ਆ, ਅਜੇ ਕਨਫਰਮ ਨਹੀਂ ਗੀ।
ਹਾਂਜੀ ਹੋ ਗਈ, ਹਾਂਜੀ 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 ਹਾਂਜੀ। ਤੇ ਮਤਲਬ ਇਹ ਆ ਵੀ ਚਲੋ ਵੇਖੋ ਅਸੀਂ ਪਾਊਡਰ ਪਾਡਰ ਪਾਉਂਦੇ ਰਹਿੰਦੇ ਸੀ ਆਰ ਐਸ, ਤੇ ਮਤਲਬ ਤਕਰੀਬਨ ਸਾਡਾ ਕਦੀ ਰਿਪੀਟ ਨਹੀਂ ਕੀਤਾ, ਕਿਰਪਾ ਮਾਲਕ ਦੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਹਾਂਜੀ, ਬਾਕੀ ਹੁਣ ਇਸ ਵੇਲੇ ਚੌਦਾਂ ਲੀਟਰ ਦੁੱਧ ਤਿਆਰ ਹੈ ਜੀ।
ਅੱਛਾ, ਸੂਆ ਕਿੰਨਾ ਸੂਈ ਹੈ?
ਸੂਆ ਉਹ ਦੂਜਾ ਹੋਊਗਾ ਜਾਂ ਤੀਜਾ ਹੋਊਗਾ ਜੀ, ਤੀਜੇ ਨੂੰ ਲਾ ਲਓ ਤੁਸੀਂ।
ਠੀਕ ਹੈ ਜੀ, ਠੀਕ ਹੈ ਜੀ।
ਕੁਲਵੰਤ ਵੇਖੀ ਆ।
ਸੂਆ ਦੋਸਤੋ ਤੀਜਾ ਹੋਊਗਾ, ਦੁੱਧ ਚੌਦਾਂ ਕਿਲੋ ਤਿਆਰ ਆ, ਪੱਚੀ ਦਿਨ ਦੋਸਤੋ ਵੀਰ ਕਹਿੰਦਾ ਟੀਕਾ ਭਰੇ ਨੂੰ ਹੋ ਗਏ ਆ।
ਹਾਂਜੀ
ਬਾਕੀ ਦੋਸਤੋ ਜਿਹੜਾ ਕੋਈ ਵੀਰ ਭਰਾ ਖਰੀਦੂਗਾ ਉਹਦੀ ਕਿਸਮਤ ਆ।
ਹਾਂਜੀ ਹਾਂਜੀ, ਬਾਕੀ ਸ਼ਾਈਨਿੰਗ ਸ਼ੂਈਨਿੰਗ ਪ੍ਰਿੰਟ ਵਗੈਰਾ,
ਸ਼ਾਈਨਿੰਗ ਦੋਸਤੋ ਗਾਂ ਦੀ ਨਿਗਾਹ ਨਿਗਾਹ ਸਿੰਗ ਜ਼ਰੂਰ ਆ। ਕੱਦ ਕਾਠ ਦੋਸਤੋ ਗਾਂ ਦੀ ਲੰਬਾਈ ਚੰਗੀ ਆ। ਆਹ ਕਰ ਲਓ ਚੈੱਕ, ਇੱਕ ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ ਜੀ।
ਚਵਾਈ ਬਹੁਤ ਪੋਲੀ ਆ ਜੀ ਖਹਿਰਾ ਸਾਹਿਬ, ਬਹੁਤ ਪੂਰਾ ਚੌਦਾਂ ਲੀਟਰ ਦੁੱਧ ਤਿਆਰ ਹੋਊਗਾ ਜੀ।
ਠੀਕ ਹੈ ਜੀ। ਚੌਦਾਂ ਲੀਟਰ ਵੀਰ ਜੀ ਦੁੱਧ ਤਿਆਰ ਹੋਣ ਥੱਲੇ ਦੇ। ਠੀਕ ਹੈ ਜੀ। ਦੋਸਤੋ ਪੂਰਾ ਨਿੱਗਰ ਹਵਾਨਾ ਤੇ ਆਹ ਥਣਾ ਦੀ ਕੁਆਲਿਟੀ ਦੀ ਚੈੱਕ ਕਰ ਲਓ ਜੀ, ਪੂਰੀ ਠੰਡੀ ਸੀਲ ਆ, ਕਰੋ ਚੈੱਕ ਜੀ।
ਹੂੰ, ਸੀਲ ਠੰਡੀ, ਸੀਲ ਠੰਡੀ ਸਾਰੀ, ਚਵਾਈ ਬਹੁਤ ਪੋਲੀ ਜੀ।
ਠੀਕ ਹੈ ਜੀ। ਸਿੰਗ ਦੋਸਤੋ ਆ ਨਿੱਘਾ ਨਿੱਘਾ ਝੁੰਗਾ ਸਿੰਗ ਜ਼ਰੂਰ ਰੱਖਦੀ ਹੈ। ਲੈ ਜਾਓ, ਲੈ ਜਾਓ ਜੀ। ਪੰਜ ਪਸ਼ੂ ਦੋਸਤੋ, ਕਿਸੇ ਪਸ਼ੂ ਨੂੰ ਕੋਈ ਬਾਜ਼ਾਰ ਨਹੀਂ, ਰੈਗੂਲਰ ਚਵਾਈ ਆਪਣੀ। ਕੋਈ ਵੀਰ ਆਵੇ ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰਕੇ ਚੋਲੇ ਪਸ਼ੂ ਨੂੰ। ਹਾਂਜੀ ਵੀਰ ਜੀ।
ਖਹਿਰਾ ਸਾਹਿਬ ਜਾਇਜ਼ ਹੀ ਮੁੱਲ ਚਾਲੀ ਹਜ਼ਾਰ, ਉਹਦੇ ਚੋਂ ਛੋੜ ਛਾਪਾ ਕਰ ਦਾਂਗੇ ਜੀ।
ਅੱਛਾ ਜੀ, ਠੀਕ ਹੈ ਜੀ,
ਦੋ ਕਰ ਦਾਂਗੇ ਅਠੱਤੀ ਹਜ਼ਾਰ ਦੀ, ਸੈਂਤੀ ਹਜ਼ਾਰ ਦੀ ਦੇ ਦਾਂਗੇ, ਸੈਂਤੀ ਹਜ਼ਾਰ ਦੀ ਦੇ ਦਾਂਗੇ ਖਹਿਰਾ ਸਾਹਿਬ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ ਹਾਂ, ਬਾਕੀ ਸੀਲ ਠੰਡੀ ਹੈ ਜੀ।
ਦੋਸਤੋ ਗਾਂ ਦਾ ਕੱਦ ਕਾਠ ਵੇਖੋ ਬਹੁਤ ਵਧੀਆ ਵਾ। ਚਾਲੀ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ, ਸੈਂਤੀ ਹਜ਼ਾਰ ਰੁਪਈਏ ਦੀ ਵੀਰ ਕਹਿੰਦਾ ਆਪਾਂ ਹਾਂ ਨਾ ਕਰਾਂਗੇ। ਥੋੜਾ ਬਾਲਾ ਦੋਸਤੋ ਕੋਈ ਛੋਟ ਛੱਪਾ ਜ਼ਰੂਰ ਮੌਕੇ ਤੇ ਹੋਊਗਾ।
ਹਾਂਜੀ
ਥਣਾ ਥੋੜੇ ਦੋਸਤੋ ਕਰਾ ਕੁਆਲਿਟੀ ਚੈੱਕ ਕਰ ਲਓ, ਅਡਰ ਕੁਆਲਿਟੀ ਦੋਸਤੋ ਪੂਰੀ ਨਿੱਗਰ ਆ।
ਹਾਂਜੀ
ਚਾਰ ਨੰਬਰ ਬਾਰੇ ਦੱਸੀ ਵੀਰ ਜੀ।
ਖਹਿਰਾ ਸਾਹਿਬ, ਸਾਰੀਆਂ ਗਾਵਾਂ ਸੀਲ ਠੰਡੀਆਂ ਹੋਣਗੀਆਂ, ਕੋਈ ਲੱਤ ਛੜਾਕਲ ਨਹੀਂ ਕੋਈ ਹੋਊਗੀ।
ਠੀਕ ਹੈ ਜੀ।
ਆਹ ਪਹਿਲਣ ਵੱਛੀ ਆ ਜੀ।
ਅੱਛਾ ਜੀ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ ਹਾਂਜੀ, ਇਹਨੂੰ ਸੂਈ ਨੂੰ ਹੋ ਗਏ ਜੀ ਵੀਹ ਪੱਚੀ ਦਿਨ, ਤੇ ਇਹਦਾ ਬੱਚਾ ਮਰ ਗਿਆ ਜਿਹਦਾ।
ਅੱਛਾ, ਬੱਚਾ ਮਰ ਗਿਆ।
ਹਾਂਜੀ ਹਾਂਜੀ, ਤੇ ਦੁੱਧ ਇਸ ਲਈ ਅੱਠ ਨੌ ਲੀਟਰ ਹੈ ਜੀ।
ਠੀਕ ਹੈ ਜੀ। ਅੱਠ ਨੌ ਲੀਟਰ ਦੁੱਧ ਤਿਆਰ ਹੈ।
ਹਾਂਜੀ, ਦੁੱਧ ਵਧੂਗੀ ਹੈ ਜੀ।
ਠੀਕ ਹੈ ਜੀ, ਠੀਕ ਹੈ ਦੋਸਤੋ ਪਹਿਲਾ ਸੂਆ ਸੂਈ ਆ, ਵੀਹ ਪੱਚੀ ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ।
ਹਾਂਜੀ ਹਾਂਜੀ, ਇਹ ਕਦੇ ਮੈਂ ਲੈ ਆਇਆ ਤੇ ਪੈਰ ਪੂਰ ਬਣਵਾਉਣ ਵਾਲੇ ਪੈਰ ਪੂਰ ਖੁਰਖਰ ਬਣਵਾਤੇ ਆ ਜੀ ਅੱਗੇ, ਮਤਲਬ ਨਾ ਦਰਦ ਦੁਰਦ ਮਨਾਉਂਦੀ, ਹੁਣ ਠੀਕ ਹੈ ਵੈਸੇ।
ਠੀਕ ਹੈ ਜੀ,
ਹਾਂਜੀ, ਤੇ ਚਲੋ ਇਹ ਨਹੀਂ ਬੱਚਾ ਨਹੀਂ ਨਾਂ ਰੱਖਣ ਵਾਲੀ ਤੇ ਨਹੀਂ ਗੱਲ ਕੋਈ।
ਠੀਕ ਹੈ ਜੀ।
ਉਹ ਬੱਚੇ ਉਹ ਵਾਧੂ ਆ ਬੱਚੇ ਤੇ ਵਾਧੂ।
ਆਹ ਦੋਸਤੋ ਕਰੋ ਚੈੱਕ, ਕਿਉਂਕਿ ਬੱਚੇ ਦੇ ਦੋਸਤੋ ਰੱਖਾਂਗੇ ਤੇ ਗਾਂਹ ਵਾਧਾ ਹੋਣਾ।
ਹਾਂਜੀ, ਉਹ ਮਾਰੋ ਇਧਰ ਕਿੰਨੇ ਆ, ਉਹ ਸਾਰੇ ਬੱਚੇ ਹੀ ਆ ਗਏ।
ਹਾਂਜੀ ਹਾਂਜੀ,
ਉਹ ਜਿੰਨੇ ਇਧਰ ਬੱਚੇ ਉਹ ਪਰਲੇ ਬੰਨੇ ਬੱਚੇ, ਬੱਚੇ ਨਹੀਂ ਘਾਟਾ ਡੇ ਬੱਚੇ ਮੱਛੀਆਂ ਵਛੇ।
ਠੀਕ ਹੈ ਜੀ, ਆਹ ਦੋਸਤੋ ਕਰ ਲਓ ਚੈੱਕ ਇਹਦੀ ਆਰਡਰ ਕੁਆਲਿਟੀ। ਅੱਠ ਨੌ ਲੀਟਰ ਵੀਰ ਕਹਿੰਦਾ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਆ, ਪੈਨਸਲ ਥਣ ਲੱਗਾ ਇਹਨੂੰ, ਬਹੁਤ ਵਧੀਆ ਮੁੱਠੀ ਵਾਲਾ।
ਇੱਕ ਆ। ਹਾਂਜੀ, ਬਾਕੀ ਖੈਰਾ ਸਾਹਿਬ ਇਹ ਵੀ ਹੈ, ਇਹ ਵੀ ਸੀਲ ਠੰਡੀ ਜੀ, ਚਵਾਈ ਚੁਈ ਬਹੁਤ ਚੰਗੀ ਹੈ।
ਠੀਕ ਹੈ ਜੀ, ਆਹ ਕਰ ਲਓ ਦੋਸਤੋ ਚੈੱਕ ਇੱਕ ਵੀ।
ਹਾਂਜੀ ਹਾਂਜੀ, ਪੰਜਾਬ ਵਾਲੀ ਜਰਸੀ ਚੰਗੀ ਹੈ ਜੀ।
ਹਾਂਜੀ ਵੀਰ ਜੀ, ਕੀ ਮੁੱਲ ਇਹਦਾ, ਮੁੱਲ ਕੀ ਕਰਦੇ ਇਹਦਾ?
ਮੁੱਲ ਇਹਦਾ ਹੁਣ ਜੇ ਤੇ ਬੱਚਾ ਹੁੰਦਾ ਤੇ ਫਿਰ ਤੇ ਪੈਂਤੀ ਹਜ਼ਾਰ ਦੀ ਸੀ ਜੀ, ਤੇ ਹੁਣ ਉਹ ਕੜਾਪਾ ਤੇ ਲੱਗਣਾ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੀਹ ਹਜ਼ਾਰ ਦੇ ਵਿੱਚੋਂ ਕਰ ਦਾਂਗੇ ਜੀ, ਪੰਜੀ ਹਜ਼ਾਰ ਦੀ ਦੇ ਦਾਂਗੇ ਖੈਰਾ ਸਾਹਿਬ।
ਪੰਜੀ ਹਜ਼ਾਰ ਦੀ ਤੀਹ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ, ਪੱਚੀ ਹਜ਼ਾਰ ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਮਾਨਤਾਨ ਜ਼ਰੂਰ ਕਰਾਂਗੇ।
ਹਾਂਜੀ ਹਾਂਜੀ, ਇਹ ਮੇਰੀ ਗੱਲ ਸੁਣੋ, ਮੇਰੀ ਆਪਣੀ ਖਰੀਦ ਤੀਹ ਹਜ਼ਾਰ ਰੁਪਏ ਦੀ ਜੇ, ਮੈਂ ਮਤਲਬ ਮੇਰੇ ਤੋਂ ਰਿਕਾਰਡ ਹੈਗਾ ਜੀ ਇਹਦਾ।
ਅੱਛਾ ਜੀ, ਠੀਕ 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 ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਬਾਕੀ ਚਲੋ ਕੋਈ ਗੱਲ ਨਹੀਂ, ਉੱਠ ਖੜੋ ਹੋ ਜਾਂਦਾ, ਬੱਚਾ ਮਰ ਗਿਆ।
ਚਲੋ ਅੱਛਾ, ਠੀਕ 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 ਹੈ ਜੀ। ਅੱਛਾ ਵੀਰ ਜੀ, ਇਹਦੇ ਬਾਰੇ ਦੱਸੀਏ ਜੀ।
ਹਾਂ, ਇੱਕ ਆ ਇੱਕ ਗਾਂ ਜੀ,
ਹਾਂਜੀ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਵੀ ਮੈਨੂੰ ਲੱਗਦਾ ਤੀਜੇ ਕੁ ਸੂਏ ਹੋਣੀ ਆ ਜੀ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਨੀ ਵੀਰ ਜੀ ਸੂਈ ਨੂੰ?
ਹਾਂਜੀ ਹਾਂਜੀ, ਇਹ ਤੋਕੜੇ ਆ ਜੀ।
ਅੱਛਾ, ਤੋਕੜਿਆ, ਗਾਂ ਗੱਭਣ ਨਹੀਂ ਹੋਈ?
ਹਾਂਜੀ ਹਾਂਜੀ, ਨਹੀਂ ਗੱਭਣ ਨਹੀਂ ਹੈਗੀ ਜੀ।
ਠੀਕ ਹੈ ਜੀ। ਹੁਣ ਦੁੱਧ ਕਿੰਨਾ ਤਿਆਰ ਹੈ?
ਹਾਂਜੀ, ਹੁਣ ਦੁੱਧ ਅੱਠ ਕੁ ਲੀਟਰ ਜੀ। ਹਾਂ, ਤੇ ਇੱਕ ਨਾ ਪਿਛਲੇ ਥਣ ਦੀ ਤਿਲ ਜੀ, ਸੂਆ ਤੀਜਾ ਹੋਊਗਾ ਸ਼ਾਇਦ ਜੀ।
ਅੱਠ ਲੀਟਰ ਤਿਆਰ ਹੈ। ਸੂਆ? ਅੱਛਾ, ਪਿਛਲੇ ਸਾਲ ਦੀ ਤਿੰਨ ਹੈ, ਤੀਜਾ ਸੂਆ। ਤੋਰੀ ਵੀਰ ਜੀ ਨੂੰ ਵੀ ਅੱਠ ਲੀਟਰ ਦੁੱਧ ਦੱਸਿਆ ਜੀ।
ਹਾਂਜੀ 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 ਹਾਂਜੀ, ਅੱਠ ਲੀਟਰ ਦੁੱਧ।
ਠੀਕ ਹੈ ਜੀ,
ਮਗਰਲੇ ਥਣ ਦੀ ਉਲਟ ਬਹਿਣੀ ਵਾਲੀ ਸਾਈਡ ਦੀ, ਤੇ ਮਤਲਬ ਇਹ ਚੱਲਦਾ ਅੱਧਾ ਚੱਲਦਾ ਜੀ ਥਣ, ਨਾੜ ਨੂੜ ਨਹੀਂ ਹੈਗੀ, ਦੁੱਧ ਆਉਂਦਾ ਅੱਧਾ ਥਣ ਆਉਂਦਾ, ਚਲੋ ਆਪਾਂ ਤਿਲਣਾ ਹੀ ਦੇ ਦਾਂਗੇ ਜੀ।
ਠੀਕ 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 ਹੈ ਜੀ,
ਹਾਂ, ਅੱਧਾ ਦੁੱਧ ਮਤਲਬ ਅੱਧਾ ਥਣਿਆ ਚੱਲਦਾ ਜਿਹੜਾ, ਅੱਧਾ ਦੁੱਧ ਅੱਧਾ ਹੈਗਾ ਮਤਲਬ ਥਣ,
ਠੀਕ ਹੈ ਜੀ। ਮਤਲਬ ਜਾਣੀ ਕਿ ਕੋਈ ਧਾਰਾਂ ਵੀਹ ਪੱਚੀ ਅੱਧਾ ਲੀਟਰ ਦੇ ਲਾਗੇ ਬੰਨੇ ਦੁੱਧ ਆਉਂਦਾ।
ਮਤਲਬ ਨਹੀਂ ਜਿੰਨਾ ਵੀ ਹੋਊਗਾ ਅੱਧਾ ਥਣ ਤਕਰੀਬਨ ਹੈਗਾ ਜੀ।
ਠੀਕ ਹੈ ਜੀ। ਆਹ ਦੋਸਤੋ ਕਰ ਲਓ ਚੈੱਕ।
ਹਾਂਜੀ, ਧਾਰਾਂ ਹੀ। ਹਾਂ, ਬਾਕੀ ਇਹ ਵੀ ਸੀਲ ਠੰਡੀ ਆ ਜੀ।
ਬਾਕੀ ਦੋਸਤੋ ਇਹ ਵੀਰ ਕਹਿੰਦਾ ਵੀ ਆਪਾਂ ਤਿਲ ਕਹਿ ਕੇ ਦੇਵਾਂਗੇ।
ਚਲੋ ਇਹ ਚਾਹ ਪਾਣੀ ਬਣਾਈ ਜਾਊਗੀ ਜੇ ਮਤਲਬ ਉਸ ਹਿਸਾਬ ਨਾਲ ਭਾਅ ਪੜਤਾ ਜੀ।
ਹਾਂਜੀ ਹਾਂਜੀ ਹਾਂਜੀ। ਸ਼ਾਈਨਿੰਗ ਨੂੰ ਦੋਸਤੋ ਇਹਦੀ ਗਾਂ ਦੀ ਵੀ ਬਹੁਤ ਵਧੀਆ ਵਾ।
ਹਾਂਜੀ ਹਾਂਜੀ
ਅੱਠ ਲੀਟਰ ਦੁੱਧ ਜਿਹੜਾ ਹੁਣ ਵੀਰ ਕਹਿੰਦਾ ਤਿਆਰ ਹੈ ਥੱਲੇ ਦੇ।
ਹਾਂਜੀ ਹਾਂਜੀ,
ਅੱਛਾ ਜੀ ਵੀਰ ਜੀ, ਮੁੱਲ ਇਹਦਾ ਕੀ ਕਰਦੇ ਆ?
ਮੁੱਲ ਇਹਦਾ ਜੀ ਕੀ ਕਰਾਂਗੇ, ਅਠਾਰਾਂ ਹਜ਼ਾਰ ਰੁਪਈਆ ਮੁੱਲ ਕਰਦੇ ਆ ਜੀ, ਦੋ ਹਜ਼ਾਰ ਛੋਟ ਕਰ ਦਾਂਗੇ, ਸੋਲਾਂ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਵੀ ਛੋਟ ਛੱਪਾ ਕਰ ਦਾਂਗੇ ਜੀ।
ਅੱਛਾ ਜੀ, ਸੋਲਾਂ ਹਜ਼ਾਰ ਦੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਦੋਸਤੋ ਅਠਾਰਾਂ ਹਜ਼ਾਰ ਰੁਪਈਆ ਵੈਸੇ ਵੀਰ ਨੇ ਮੁੱਲ ਕੀਤਾ ਇਹਦਾ।
ਹਾਂਜੀ ਹਾਂਜੀ ਹਾਂਜੀ
ਪੰਦਰਾਂ ਹਜ਼ਾਰ ਰੁਪਈਏ ਦੀ ਵੀਰ ਕਹਿੰਦਾ ਵੀ ਆਪਾਂ ਹਾਂ ਨਾ ਕਰ ਦਾਂਗੇ। ਦੋਸਤੋ ਵੈਸੇ ਇੰਨੇ ਦਾ ਤੇ ਫੰਡਰ ਪਹੂ ਨਹੀਂ ਆਉਂਦਾ ਇਹਦੇ ਥੱਲੇ, ਫੇਰ ਵੀ ਦੋਸਤੋ ਦੁੱਧ ਅੱਠ ਨੌ ਕਿਲੋ ਹੈਗਾ ਵਾ।
ਹਾਂਜੀ, ਗਰਮੀਆਂ ਦੁੱਧ ਚੱਲੀ ਜਾਣਾ ਜੀ।
ਗਰਮੀਆਂ ਦੋਸਤੋ ਦੁੱਧ ਇਹਨੇ ਵਧੀਆ ਚਵਾ ਦੇਣਾ।
ਹੈ ਹੈ ਨਿੱਗਰ ਨੁੱਗਰ ਆ, ਉੱਦਾਂ ਠੰਡੀ ਠੰਡੀ ਵੀ ਹੈ, ਨਸਲ ਬਰੀਡ ਚੰਗੀ ਹੈ।
ਹਾਂਜੀ ਹਾਂਜੀ ਹਾਂਜੀ। ਕੋਈ ਦੋਸਤੋ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤੇ ਦੁੱਧ ਦੋਸਤੋ ਗਰਮੀਆਂ ਬੜਾ ਮਜ਼ੇ ਨਾਲ ਇਹਨੇ ਚਵਾ ਦੇਣਾ ਅੱਠ ਨੌ ਲੀਟਰ।
ਹਾਂਜੀ,
ਪੰਜ ਪਸ਼ੂ ਜਿਹੜੇ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਆ, ਪੰਜੇ ਪਸ਼ੂ ਦੋਸਤੋ ਸੂਏ, ਆਪਣੀ ਤਸੱਲੀ ਕਰੋ, ਆਪਣੀ ਨਿਰਖ ਪਰਖ ਕਰੋ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਕੇ ਪਸ਼ੂ ਖਰੀਦੋ। ਬਾਅਦ ਵਿੱਚ ਦੋਸਤੋ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਫਾਰਮ ਦੋਸਤੋ ਵੀਰ ਦਾ ਬਹੁਤ ਵਧੀਆ ਬਣਾਇਆ ਵੀਰ ਨੇ। ਪਸ਼ੂ ਦੋਸਤੋ ਵਿਕਰੀ ਵਾਲੇ ਵੀਰ ਦੇ ਕੋਲ ਆਉਂਦੇ ਜਾਂਦੇ ਰਹਿੰਦੇ ਆ। ਪੰਜ ਪਸ਼ੂ ਦੋਸਤੋ ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਅੱਜ ਸੇਲ ਤੇ ਵਿਖਾਤੇ ਆ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਧੰਨਵਾਦ ਜੀ, ਧੰਨਵਾਦ ਖਹਿਰਾ ਸਾਹਿਬ ਬਹੁਤ ਬਹੁਤ।